ਹਾਂਜੀ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੋ ਨਿਯੁਕਤੀ ਪੱਤਰ ਜਿਨ੍ਹਾਂ ਕੈਂਡੀਡੇਟਸ ਨੂੰ ਨਹੀਂ ਮਿਲੇ, ਉਸ ਸੰਬੰਧ ਵਿੱਚ ਜੋ ਅਪਡੇਟ ਨਿਕਲ ਕੇ ਆ ਰਹੀ ਹੈ, ਉਸ ਬਾਰੇ ਅੱਜ ਅਸੀਂ ਗੱਲ ਕਰਾਂਗੇ। ਉਸ ਤੋਂ ਬਾਅਦ ਤੇਈ ਚੋਣ ਭਰਤੀ ਦੀ ਵੀ ਥੋੜ੍ਹੀ ਜਿਹੀ ਗੱਲ ਕਰਾਂਗੇ। ਸੋ ਮੈਡੀਕਲ ਤੋਂ ਪਹਿਲਾਂ ਅਦਾਲਤੀ ਸਟੇ, ਅਧਿਆਪਕ ਜੁਆਇਨ ਨਾ ਕਰ ਸਕੇ। ਸਿੱਖਿਆ ਮੰਤਰੀ ਦਾ ਵੀਹ ਹਜ਼ਾਰ ਤੋਂ ਵੱਧ ਅਧਿਆਪਕ ਭਰਤੀ ਕਰਨ ਵਾਲਾ ਬਿਆਨ ਹਕੀਕਤ ਤੋਂ ਕੋਹਾਂ ਦੂਰ, ਡੀਟੀਐਫ। ਸੋ ਪਿਛਲੇ ਲੰਬੇ ਸਮੇਂ ਤੋਂ ਲਟਕ ਰਹੀ ਉਨਾਹਠ ਚੁਰਾਨਵੇਂ ਈਟੀਟੀ ਅਧਿਆਪਕਾਂ ਦੀ ਭਰਤੀ ਨੂੰ ਅਦਾਲਤੀ ਕੇਸ ਤੋਂ ਹਵਾਲੇ ਨਾਲ ਜੁਆਇਨ ਕਰਵਾਉਣ ਤੋਂ ਰੋਕ ਦਿੱਤਾ ਗਿਆ ਹੈ। ਕੇਸ ਹੋਣ ਤੋਂ ਪਹਿਲਾਂ ਨਿਯੁਕਤੀ ਪੱਤਰ ਪ੍ਰਾਪਤ ਕਰਨ ਵਾਲੇ ਛੱਬੀ ਸੌ ਸੱਠ ਅਧਿਆਪਕਾਂ ਵਿੱਚੋਂ ਬਾਰਾਂ ਸੌ ਬੱਤੀ ਅਧਿਆਪਕ ਜਿਨ੍ਹਾਂ ਨੇ ਆਪਣਾ ਮੈਡੀਕਲ ਜਲਦੀ ਨਾਲ ਕਰਵਾ ਲਿਆ ਅਤੇ ਸਕੂਲਾਂ ਵਿੱਚ ਜੁਆਇਨ ਵੀ ਕਰ ਗਏ ਸਨ। ਸੋ ਜੋ ਪਹਿਲੀ ਲਿਸਟ ਆਈ ਸੀ ਛੱਬੀ ਸੌ ਸੱਠ ਕੈਂਡੀਡੇਟਸ ਦੀ, ਉਸ ਵਿੱਚੋਂ ਬਾਰਾਂ ਸੌ ਬੱਤੀ ਕੈਂਡੀਡੇਟਸ ਨੇ ਜਿਨ੍ਹਾਂ ਨੇ ਆਪਣਾ ਮੈਡੀਕਲ ਕਰਵਾ ਕੇ ਜੁਆਇਨ ਕਰ ਲਿਆ ਸੀ, ਬਟ ਜੋ ਬਾਰਾਂ ਸੌ ਅਠਾਈ ਦੇ ਕਰੀਬ ਕੈਂਡੀਡੇਟਸ ਨੇ ਉਹ ਹਜੇ ਵੀ ਜੁਆਇਨਿੰਗ ਨਹੀਂ ਕਰ ਪਾਏ, ਕਿਉਂਕਿ ਉਹਨਾਂ ਨੇ ਜੋ ਮੈਡੀਕਲ ਨਹੀਂ ਕਰਵਾਇਆ। ਜਿਸ ਦਾ ਰੀਜ਼ਨ ਵੀ ਦੱਸਿਆ ਜਾ ਰਿਹਾ ਕਿ ਕਈ ਕੈਂਡੀਡੇਟਸ ਦਾ ਮੈਡੀਕਲ ਵੀ ਹੋ ਚੁੱਕਿਆ ਸੀ, ਲੇਕਿਨ ਉਹ ਜੋ ਕੈਂਡੀਡੇਟਸ ਕਿਸੇ ਆਪਣੇ ਰਿਸ਼ਤੇਦਾਰਾਂ ਦੀ ਵੇਟ ਕਰ ਰਹੇ ਸੀ ਕਿ ਅਸੀਂ ਉਹਨਾਂ ਨਾਲ ਜੁਆਇਨ ਕਰਨ ਜਾਣਾ, ਤਾਂ ਇਸ ਕਰਕੇ ਕਈ ਕੈਂਡੀਡੇਟਸ ਜੋ ਰਹਿ ਗਏ ਸੀ। ਸੋ ਅੱਗੇ ਦੇਖਦੇ ਹਾਂ ਕਿ ਜੋ D T F, Democratic Teacher Front Punjab ਦੇ ਜੋ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਬੇਰੁਜ਼ਗਾਰ ਅਧਿਆਪਕਾਂ ਦੀ ਕੀਤੀ ਗਈ ਖੱਜਲ ਖੁਆਰੀ ਅਤੇ ਲੇਟ ਲਤੀਫੀ ਦੀ ਨਿਖੇਧੀ ਕਰਦਿਆਂ ਭਰਤੀਆਂ ਨੂੰ ਜਲਦੀ ਨਿਪੇਰੇ ਚਾੜ੍ਹਨ ਦੀ ਮੰਗ ਕੀਤੀ ਹੈ। ਸੋ ਉਹਨਾਂ ਨੇ ਕਿਹਾ ਕਿ ਬੇਰੁਜ਼ਗਾਰ ਅਧਿਆਪਕਾਂ ਵੱਲੋਂ ਲਗਾਤਾਰ ਸੰਘਰਸ਼ ਕੀਤੇ ਜਾਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਦੀਆਂ ਈਟੀਟੀ ਅਧਿਆਪਕ ਦੀਆਂ ਤੇਈ ਚੋਂਹਠ ਅਤੇ ਉਨਾਹਠ ਚੁਰਾਨਵੇਂ ਭਰਤੀਆਂ ਨੂੰ ਪੂਰਾ ਨਹੀਂ ਕੀਤਾ ਜਾ ਸਕਿਆ, ਜਿਸ ਕਰਕੇ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਬਣੀ ਹੋਈ ਹੈ। ਉਹਨਾਂ ਦੱਸਿਆ ਕਿ ਤੇਈ ਚੋਂਹਠ ਭਰਤੀ ਵਿੱਚ ਕੇਵਲ ਨੌ ਸੌ ਪੰਜਾਹ ਦੇ ਕਰੀਬ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਮਿਲੇ ਸਨ, ਜਦਕਿ ਉਨਾਹਠ ਚੁਰਾਨਵੇਂ ਭਰਤੀ ਵਿੱਚੋਂ ਜੋ ਛੱਬੀ ਚੌਵੀ ਸੌ ਸੱਠ ਕੈਂਡੀਡੇਟ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਸਨ, ਜਿਨ੍ਹਾਂ ਵਿੱਚੋਂ ਬਾਰਾਂ ਸੌ ਬੱਤੀ ਦੇ ਕਰੀਬ ਕੈਂਡੀਡੇਟ ਨੂੰ ਜੁਆਇਨਿੰਗ ਮਿਲੀ ਹੈ ਅਤੇ ਬਾਰਾਂ ਸੌ ਅਠਾਈ ਦੇ ਕਰੀਬ ਜੋ ਕੈਂਡੀਡੇਟ ਨਿਯੁਕਤੀ ਪੱਤਰ ਲੈ ਕੇ ਬੈਠੇ ਹੋਏ ਹਨ। ਸੋ ਉਨਾਹਠ ਚੁਰਾਨਵੇਂ ਭਰਤੀ ਵਿੱਚੋਂ ਜੋ ਨਿਯੁਕਤੀ ਪੱਤਰ ਦਿੱਤੇ ਗਏ ਸੀ, ਸੋ ਜੁਆਇਨਿੰਗ ਹੋਣ ਤੋਂ ਪਹਿਲਾਂ ਹੀ ਅਦਾਲਤ ਵਿੱਚ ਜੋ ਸਟੇ ਹੋ ਗਿਆ। ਇਸੇ ਭਰਤੀ ਵਿੱਚ ਉਨੱਤੀ ਸੌ ਚੁਰਾਨਵੇਂ ਦੇ ਕਰੀਬ ਬੈਕਲੋਗ ਵੀ ਹੈਗਾ, ਜਿਸ ਦੇ ਬਾਰੇ ਪੰਜਾਬ ਸਰਕਾਰ ਵੱਲੋਂ ਹਜੇ ਕੋਈ ਠੋਸ ਕਾਰਵਾਈ ਹੁੰਦੀ ਨਜ਼ਰ ਨਹੀਂ ਆਉਂਦੀ। ਸੋ ਉਹਨਾਂ ਨੇ ਪੰਜਾਬ ਸਰਕਾਰ ਤੇ ਭਰਤੀਆਂ ਨੂੰ ਲਟਕਾਉਣ ਦੇ ਅੜਿੱਕੇ ਢਾਉਣ ਦਾ ਦੋਸ਼ ਲਗਾਇਆ। ਸੋ ਇਹ ਸੀ ਡੀਟੀਐਫ ਵੱਲੋਂ ਜੋ ਪੰਜਾਬ ਸਰਕਾਰ ਤੋਂ ਕਿਹਾ ਗਿਆ ਕਿ ਜਲਦੀ ਤੋਂ ਜਲਦੀ ਉਨਾਹਠ ਚੁਰਾਨਵੇਂ ਅਤੇ ਈਟੀਟੀ ਭਰਤੀਆਂ ਕੰਪਲੀਟ ਕੀਤੀਆਂ ਜਾਣ, ਤਾਂ ਕਿ ਜੋ ਅਧਿਆਪਕਾਂ ਦੀ ਸਕੂਲਾਂ ਵਿੱਚ ਘਾਟ ਨੂੰ ਪੂਰਾ ਕੀਤਾ ਜਾ ਸਕੇ। ਸੋ ਗੱਲ ਕਰਦੇ ਹਾਂ ਤੇਈ ਚੋਣ ਭਰਤੀ ਨੂੰ, ਉਹਦੇ ਸੰਬੰਧ ਵਿੱਚ ਇਹੀ ਹੈ ਕਿ ਅਪ੍ਰੈਲ ਦੇ ਐਂਡ ਤੱਕ ਤੁਹਾਨੂੰ ਜੋ ਸੈਕਿੰਡ ਲਿਸਟਾਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ, ਜਦੋਂ ਹੀ ਡਿਸਟ੍ਰਿਕਟ ਵਾਈਜ਼ ਜੁਆਇਨਿੰਗ ਡਾਟਾ ਸਾਨੂੰ ਮਿਲਦਾ, ਤਾਂ ਅਸੀਂ ਐਕਸਪੈਕਟਡ ਕੱਟ ਆਫ ਵੀ ਲੈ ਕੇ ਆਵਾਂਗੇ ਸੈਕਿੰਡ। ਸੋ ਚੈਨਲ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡਾ ਟੈਲੀਗ੍ਰਾਮ ਚੈਨਲ ਵੀ ਹੈਗਾ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਮਿਲਦੇ ਹਾਂ ਅਗਲੀ ਅਪਡੇਟ ਨਾਲ, ਤਬ ਤੱਕ ਲਈ ਜੀ ਧੰਨਵਾਦ ਜੀ।